ਸਤਨਾਮ। ਬੋਲਣਾ ਜੀ ਸਦਾ ਸਤਿਨਾਮ। ਸ਼ਲੋਕ। ਬਾਣੀ ਸਤਿਗੁਰੂ ਰਵਿਦਾਸ ਜੀਓ ਕੀ। ਬੁੱਧ ਅਰ ਬਿਬੇਕੇ ਜੋ ਰਾਖਨ ਚਾਹੋ ਪਾਸ। ਇੰਦਰੀਆਂ ਸੰਗ ਨਿਰਤੇ ਕਾ ਤਜ ਦੇਹੁ ਰਵਿਦਾਸ। ਰਵਿਦਾਸ ਛਾਏ ਆਪਣੇ ਭੋਗ ਸੇ ਰਖ ਦੂਰ। ਮਨ ਬੁੱਧ ਰਹਿ ਸ਼ਾਂਤ ਨਿਤ ਘਟ ਮਹਿ ਰਹਿਵੇ ਨੂਰ। ਕੁਰਮੇ ਭਾਂਤ ਜੋ ਰਹਿ ਮਨ ਇੰਦਰੀਆਂ ਰਵਿਦਾਸ। ਸ਼ਾਂਤ ਰਹੇ ਨਿਤ ਆਤਮਾ ਬੜ੍ਹੇ ਆਤਮ ਵਿਸ਼ਵਾਸ। ਜੋ ਕੋ ਲੋਰੇ ਪਰਮ ਸੁਖ ਤੋ ਰਾਖੇ ਮਨ ਸੰਤੋਖ। ਰਵਿਦਾਸ ਜਹਾਂ ਸੰਤੋਖੇ ਹੈ ਤਹਾਂ ਨ ਲਾਗੇ ਦੋਸ਼। ਧਨ ਸੰਚੇ ਦੁਖ ਦੇਤੇ ਹੈ ਧਨ ਤਿਆਗੇ ਸੁਖ ਹੋਏ। ਰਵਿਦਾਸ ਸੀਖ ਗੁਰਦੇਵ ਕੀ ਧਨ ਮਤ ਜੋਰੇ ਕੋਏ। ਧਨ ਸੰਚੇ ਦੁਖ ਦੇਤੇ ਹੈ ਧਨ ਤਿਆਗੇ ਸੁਖ ਹੋਏ। ਰਵਿਦਾਸ ਸੀਖ ਗੁਰਦੇਵ ਕੀ ਧਨ ਮਤ ਰੇ ਕੋਏ। ਸਤਨਾਮ।